ਸਾਰੇ ਸੰਗਤਾਂ ਨੂੰ ਮੇਰੇ ਆ ਭਿਦੁਰਾ ਮੇਰੀਆਂ ਭੈਣਾਂ ਮੇਰੇ ਮਾਵਾ ਮੇਰੇ ਭਰਾ ਬੱਚੇ ਸਾਰਿਆਂ ਨੂੰ ਤੁਨੀਫੂ ਮਤੇ ਪਰਵਾਰ ਬਣੇ ਗਏ ਉਹ ਗੁਰੂ ਜੀ ਦਾ ਭਰੋਸਾ ਉਹਨਾਂ ਗੁਰੂ ਜੀ ਦੀ ਮਤੇ ਭਾਈ ਮੁਹਾਰ ਪਰ ਇਸ ਕਾੜੀ ਦੇ ਵਿੱਚ ਜਿਸ ਤਰ੍ਹਾਂ ਹੀ ਮੁੰਜਾ ਖਾਲਸਾ ਪੰਥ ਸਰ ਪਰਮਾਰ ਦੇ ਨਾਮ ਆ ਕੇ ਖੜਾ ਹੋਇਆ ਤੇ ਬਹੁਤ ਯਾਰ ਮੋਲ ਹੱਥ ਵਿੱਚ ਠੇਕਰ ਬਣਾ ਤੁਮ ਬੇਟਾ ਮੇਰੇ ਪਰ ਹਾਂ ਦੋਨੋਂ ਚੱਲੂਗਾ ਇੰਜੀਨੀਅਰ ਕਮਾਈ ਕਰਨੀ ਸੀ ਇੰਜੀਨੀਅਰ ਮੇਰੇ ਭਾਈ ਸੁਮੇਸ਼ ਸਿੰਘ ਜੀ ਮਿੱਤੇ ਇੱਥੇ ਆਏ ਨੇ ਉਹਨਾਂ ਨੇ ਵੀ ਜੀਤੀ ਦੇ ਸਵਾਲ ਕਰੇ ਜਿਹੜੇ ਉਹਨਾਂ ਕੱਦਾਂ ਦੇ ਉੱਤੇ ਖੜਾ ਰਹੇ ਨੇ ਇਸ ਨੂੰ ਬੀੜ ਨੁਸਖੇ ਕੋਈ ਮਹਿਸੂਸ ਕਰਦਾ ਹੁੰਦਾ ਉਹਨੂੰ ਕਿੰਦਾ ਨੀ ਉਹ ਨਵਸਾਏ ਮੇਰਾ ਦੇ ਮੇਰੇ ਬਲਾਵਾ ਜਿਹੜਾ ਚਰਮ ਇਸ ਧਰਤੀ ਤੇ ਹੋਇਆ ਅਸੀਂ ਇੱਥੇ ਯਾਨ ਪੁਤਾਂ ਦੇ ਵਿੱਚ ਕੀਤੀ ਕਰਦੇ ਸੀ ਜਦੋਂ ਫੜਦੇ ਸੀ ਇਹ ਧਰਤੀ ਕਮਿਟੀ ਦਾ ਵਿਰੋਧ ਦਿੱਤਾ ਅੰਦਰ ਸ਼੍ਰੇਸ਼ ਦਿੱਤਾ ਸ਼ਰਨ ਜਿਹੜਾ ਦੋਨ ਸੰਗਿ ਦੇ ਜਾਂ ਨੂੰ ਸ਼ੁਰੂ ਪ੍ਰਾਪਤ ਕਰਦੀ ਹੈ ਮੈਂ ਤਾਂ ਹਮੇਸ਼ਾ ਇਹ ਸੋਚੀ ਕਰਦਾ ਕਿ ਸਭ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਚਰਨਾਂ ਲੱਗਿਆ ਹੋਇਆ ਕਿਹੜਾ ਧੂੜ ਦਾ ਟਾਣ ਮੇਰੇ ਵੱਥੇ ਨਾ ਲੱਗਿਆ ਜਿਹੜੋ ਮੈਨੂੰ ਸੋਹ ਰਹਾ ਜਿਸਨੇ ਮੈਨੂੰ ਵੀ ਮੋਸ਼ਨ ਦਿਵਾ ਦਿੱਤਾ ਕਿ ਮੈਂ ਇੱਥੋਂ ਚੱਲ ਕੇ ਕੌਮੀਸ਼ ਵਰਸ ਦੇ ਮੈਂ ਆਪਣੀ ਉਸ ਸਥਾਨ ਤੇ ਜਾ ਗਿਆ ਜਿੱਥੇ ਮੇਰਾ ਦੂਸਰਾ ਘਰ ਹੋ ਜਾਓ ਪਲੀਜ਼ ਆਪਕੋ ਕਮਿਸ਼ਨ ਹੀ ਲੁਆਈ ਕਰ ਕਰਤਾਸ ਨੇ ਗੋਲਟੀ ਦੇ ਇਥੋਂ ਅਸ਼ੀਰਵਾਦ ਲਿਆ ਗੁਰੂ ਸਰਵ ਦਾ ਮੈਂ ਉਸ ਘਰ ਲੈ ਗਿਆ ਸ਼ਹੀਦ ਦੇ ਵਾਤਾ ਪਿਤਾ ਨੇ ਮੈਨੂੰ ਆਪਣਾ ਬੱਚਾ ਬਣਾਇਆ ਉਹਦੀ ਸ਼ਹੀਦੀ ਦੀ ਤਰ੍ਹਾਂ ਜਿੰਦੀ ਕਮਲਦੀਪ ਕੌਰ ਅੱਜ ਵੀ ਇਸ ਤਰ੍ਹਾਂ ਤੋਂ ਮੇਰੇ ਨਾਲ ਇੱਕ ਜੰਗਿਆ ਦੀ ਤਰ੍ਹਾਂ ਲੜ ਰਹੀ ਦੀ ਹੈ ਤੇ ਅਸ਼ਮਸ ਕਰ ਰਹੀ ਹੈ ਉਹ ਦੱਸੀ ਹੈ ਮੀਰੀ ਪੀਰੀ ਦੇ ਮਾਰਗ ਸਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਸਾਹਿਬ ਜੀ ਦੇ ਚਾਣੇ ਨੂੰ ਸ਼ੁਰੂ ਪ੍ਰਾਪਤ ਕਰਤੀ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਤਲਾਵੰਦ ਸਿੰਘ ਜੀ ਦੇ ਬੜਾ ਅਸੀਂ ਉੱਥੇ ਉਸ ਘਰ ਜਾਂਦੇ ਸੀਗੇ ਅਸੀਂ ਉੱਥੇ ਮਹਿਸੂਸ ਕਰਦੇ ਸੀ ਉਹ ਸਾਰੇ ਕੌਮੀ ਦਰਦ ਨੂੰ ਉਸ ਪਰਿਵਾਰ ਦੇ ਦਰਦ ਦੇ ਵਿੱਚੋਂ ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਤਲਾਵੰਦ ਸਿੰਘ ਇਸ ਮਿਸ਼ਨ ਦੇ ਵਾਸਤੇ ਮੈਨੂੰ ਗਰੀ ਭੈਣ ਨੇ ਵਜ੍ਹਾ ਦਿੱਕਾਏ ਕਿ ਤੋਹਰਾ ਕੀ ਨਹੀਂ ਆਪਣਾ ਫੈਸਲਾ ਸਰਬੀਰਕੋਟ ਦੇ ਵਿੱਚ ਦੇਖਿਓ ਲੋਕਮਾਨ ਆਪਣਾ ਫੈਸਲਾ ਪਹਿਲਾਂ ਹੀ ਵੀ ਕਰਾਏ ਨੇ 30 ਸਾਲ ਹੋ ਗਏ ਕੋਈ ਆਸਾਨਾ ਕੋਲਦੇ ਹੋ ਕਿ ਉਹਨਾਂ ਨੂੰ ਬਹਾਨਾ ਬਣ ਜਾਈ ਮੈਂ ਉਹਨੂੰ ਵਾਦਾ ਕਰਕੇ ਤਨ ਮੈਂ ਸਾਜੀ ਮੋਦਾ ਮੈਂ ਕੋਈ ਆਸਾਨੀ ਕਰਦਾ ਅਸੀਂ ਉਹ ਧਰਤੀ ਤਾਂ ਜਦੋਂ ਅਸੀਂ ਚੱਲੇ ਉਸ ਦੇ ਵਿੱਚ ਦਿਮਾਗ ਅਸੀਂ ਹੀ ਰੱਖਦਾ ਕੋਈ ਨਾ ਕਿ ਦਬਾਅ ਦੀ ਜਗ੍ਹਾ ਮੈਂ ਡਾਡੀ ਤੋਂ ਸ਼ੀਰਮਾਲ ਲੈ ਕੇ ਜਰੂਰ ਘਰ ਤੋਂ ਬਾਹਰ ਨਿਕਲੇ ਨਾ ਸਾਡੇ ਕੰਮ ਇਸ ਤਰ੍ਹਾਂ ਚੱਲੇ ਜਿਵੇਂ ਕੋਈ ਕੋਰ ਤੇਜ਼ੀ ਨਾਲ ਆਪਣੇ ਮੰਜ਼ਲ ਵੱਲ ਭੱਜ ਰਿਹਾ ਹੋਵੇ ਐਸੀ ਪ੍ਰਮਾਤਮਾ ਦੀ ਕਿਰਪਾ ਹੋਈ ਦੋグルਸਾ ਬੰਦਾ ਅਸ਼ੀਰਵਾਦ ਸਾਡੇ ਆੜ ਸੀ ਸਾਨੂੰ ਕਿਸੇ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਆਈ ਸਾਡਾ ਵਿਸ਼ਵਾਸ ਅਪਨ ਹੋਇਆ ਕੌਮੀ ਸ਼ਹਿਰ ਪਾਈ ਤਣਾਵ ਦੇ ਜੈਸੇ ਵਾਲਾ ਇਹ ਸਹੀ ਸਹਾदत ਦੇ ਕੇ ਕੌਮੀ ਸੁਰੱਖਿਆ ਦਾ ਕਾਰਜ ਨਿਭਾਇਆ ਉਹਨਾਂ ਦੀ ਕੁਰਬਾਨੀ ਅੱਗੇ ਮੈਂ ਹਮੇਸ਼ਾ ਸਿਰਦਾ ਕਰਦਾ ਹਾਂ ਕਿਉਂਕਿ ਅਸੀਂ ਜੋ ਵੀ ਅਸੀਂ ਕੀਤਾ ਸਾਡਾ ਕਿਸੇ ਨਾਲ ਕੋਈ ਨਿੱਜੀ ਰਿਵਰਸ ਕੋਈ ਦੁਸ਼ਮਣੀ ਨਹੀਂ ਸੀ ਮੈਂ ਵੀ ਬਲਾਵਾ ਵੀ ਨਹੀਂ ਹਾਂ ਫਿਰ ਵੀ ਮੈਂ ਆਪਣੀ ਜੜੀ ਉਹ ਗੱਲ ਨੂੰ ਦੀ ਕਸ਼ਿਸ਼ ਕਰ ਰਿਹਾ ਉਹ ਯਾਰ ਮੈਂ ਵੀ ਚਲਾਣਾ ਕਰੀ ਚਲਾਣਾ ਇਹ ਸੋ ਧਰਤੀ ਤੇ ਦਿੱਲੀ ਦੇ ਹੁਫਰਾਮਾਂ ਨੇ ਫਟੇ ਮਿੱਟ ਕੇ ਸਾਡੇ ਨਾਲ ਜਦੋਂ ਦੀ ਬੇਇੱਜ਼ਤੀਆਂ ਕੀਤੀਆਂ ਉਹਨਾਂ ਨੇ ਮਿੱਟ ਕੇ ਜਿੱਤਿਆ ਸੰਵੇਦਨ ਅਲੂ ਜਾਣ ਰਿਹਾ ਨਾ ਜਦੋਂ ਉਹਨਾਂ ਨੇ ਸ੍ਰੀ ਕਾਪਟਕਸਰਟ ਆਇਆ ਮਿੱਟ ਕੇ ਆਇਆ ਜਦੋਂ ਹਜ਼ਾਰਾਂ ਸਿੱਖਾਂ ਦਾ ਜੰਤਰਾ ਕੀਤਾ ਮਿੱਟ ਕੇ ਕੀਤਾ ਜਦੋਂ ਹਜ਼ਾਰਾਂ ਨੂੰ ਕੰਨਾਂ ਸਿਖਾਦੇ ਕਾਬਲਾਂ ਨੂੰ ਗਿਰਫਤਾਰ ਨਾ ਕਰਦਾ ਫੈਸਲਾ ਕੀਤਾ ਮਿੱਧੇ ਕੀਤਾ ਉਹਨਾਂ ਹੁਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਲਾਉਣ ਦਿੱਤਾ ਕਿਉਂਕਿ ਅਸੀਂ ਇਸ ਧਰਤੀ ਦੇ ਪੈਦਾ ਹੋਏ ਸੀ ਇਸ ਧਰਤੀ ਪ੍ਰਤੀ ਸਾਡਾ ਫਰਜ਼ ਸੀ ਅਸੀਂ ਉਹ ਬਦਲਾ ਕਰਦਿਆਂ ਕੋਸ਼ਿਸ਼ ਕੀਤੀ ਗੁਰੂ ਸਾਹਿਬਾਨ ਨੇ ਕਿ ਇਹਨਾਂ ਅਸੀਂ ਕੁਛ ਨਹੀਂ ਕੀਤਾ ਜੋ ਵੀ ਕੀਤਾ ਜੋ ਵੀ ਕਰਾਇਆ ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ ਸਾਡੇ ਸਰਦਾਂ ਤੇ ਹੱਥ ਰੱਖਿਆ ਅਸੀਂ ਇਸ ਕੌਮੀ ਸੰਕਟ ਦੇ ਵਿੱਚ ਸ਼ਾਮਲ ਹੋਏ ਕੋਈ ਬਲਾਊਡ ਦੇ ਜੈਸੇ ਕਵਾਡਾ ਸ਼ਹੀਦ ਹੋ ਗਏ ਤੇ ਮੇਰੀ ਗ੍ਰਫਤਾਰੀ ਹੋ ਗਈ ਮੈਂ ਰਾਜ ਦੇ ਵਿੱਚ ਆ ਕੇ ਕੁਝ ਨਹੀਂ ਕਿਹਾ ਮੈਂ ਸਾਡੇ ਦੇ ਦੋ ਅੱਧਰ ਖੁੱਲੇ ਜੱਸਾ ਸਾਡੇ ਜੀ ਆਂ ਇਸ ਤੇ ਸਵਾਲ ਹੈ ਨੰਗਾ ਮਾਜਬ ਕਦੇ ਤੁਹਾਨੂੰ ਪਤਾ ਤੁਹਾਨੂੰ ਸਾਡੇ ਨਹੀਂ ਚਾਹਵਾ ਬਦਲੇ ਸਾਡੇ ਦਾ ਬੇਟਾ ਅਜੇ ਬੰਦੇ ਸੰ ਤੁਹਾਡੇ ਨਾਲ ਦੇ ਇਸ ਕੇਸ ਦੇ ਵਿੱਚ ਆ ਅਥਰ ਦੇਖ ਸਭ ਕਰ ਤਰ ਜਦ ਸੈਸ਼ਨ ਕਾਰ ਦੇ ਬਦਲੇ 12 ਸਾਲ ਕੇ ਕਹ ਲਿਆ ਮੈਂ ਦੋ ਵਾਰ ਕੇ ਸਾਹ ਦੇ ਬੋਲ ਕੇ ਕਿ 12 ਸਾਲ ਇੰਤਜ਼ਾਰ ਕਰਨਾ ਪਰਦਾ ਹੈ ਫੈਸਲੇ ਦਾ ਸੋਸ਼ਲ ਕੋਰਡ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਨਾ ਪੈਦਾ ਹੁੰਦਾ ਹੈ ਜਦੋਂ ਦਲਦਾਰੇ ਕਹਿੰਦਾ 10 ਸਾਲ ਕਹਿੰਦੇ ਬਲਵਸੇ ਮੈਨੂੰ ਪਤਾ ਤੂੰ ਸੱਤ ਬੋਲ ਰਿਹਾ ਤੈਨੂੰ ਪਤਾ ਕਿ ਤੂੰ ਸੱਚ ਦੀ ਕੀਮਤ ਚੁਕਾਣੀ ਪੈਗੀ ਮੈਂ ਕਿਹਾ ਜੱ ਸਾਹਿਬ ਮੈਨੂੰ ਪਤਾ ਕੁਦਰਤੀ ਮੈਂ ਕੋਈ ਸੋਸ ਸਮਝ ਕੇ ਨਹੀਂ ਸੀ ਬਟਾ ਮੈਂ ਤਾਂ ਆ ਕੇ ਪਹਿਲੀ ਵਾਰ ਇਸ ਦੁਨੀਆ ਤੇ ਆਇਆ ਪਰ ਆਖਰੀ ਵਾਰ ਆਇਆ ਇਹ ਸੰਸਾਰ ਚੱਲਦਾ ਰਹੇਗਾ ਨਹੀਂ ਰੁਕਦਾ ਇਹੋ ਜਿਹਾ ਸ੍ਰੀ ਆਕਾਲ 12 ਸਾਲਾਂ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ ਕਿ ਤੈਨੂੰ ਮੌਤ ਦੀ ਸਜ਼ਾ ਮੈਂ ਉਸੇ ਸਮੇਂ ਅਦਾਲਤ ਦੇ ਵਿੱਚ ਬੈਠੇ ਤੇ ਲਿਖ ਕੇ ਦੇਦਾ ਕਿ ਜਦ ਸੌ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ ਉਸ ਤੋਂ ਬਾਅਦ ਦੀ اس سزا تو روک دا پر سب ہلاک کوئی فرق نہیں آیا کسی تو جھڈے لڑا کے اپنے گھروں میں جا بڑے ساری پھانسی کوئی ہلات نہیں بدلے ਅੱਜ ਵੀ 18 ਸਾਲਾਂ ਤੋਂ ਮੈਂ ਫਾਸੀ ਇਚੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਇਹ ਬੇਇੱਜ਼ਤੀ ਉਹ ਮਿੱਠ ਕੇ ਕਰ ਰਹੇ ਨੇ ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈ ਇਹ ਬੇਇੱਜ਼ਤੀ ਜੋ ਹੋ ਰਹੀ ਆ ਮਿੱਠ ਕੇ ਹੋ ਰਹੀ ਆ ਮੈਂ ਖੌਲਦਾ ਮੈਂ ਸਾਰੀਆਂ ਸ਼ਖੀ ਦਾ ਇਤਿਆਹਾ ਵਜਾ ਨੇ ਮੈਂ ਤੇ ਕਹਿਣਾ ਚਾਹਾਂ کمزور ہوئی مضبوط ہو سکے قومی ہت سارے قومی ہاتھ اونے ہی سرکت رہنگے اب شروع کمے شروع کمیٹی کے پردھان صاحب نے سارے وجہ سے رہے ہیں ਦੇ ਅੱਜ ਸਾਰਾ ਕੇਸ ਦੀ ਸਾਰੇ ਕਾਰਵਾਈ ਮੇਰੀ ਬਰਾੜ 30 ਸਾਲਾਂ ਤੋਂ ਲੜਦੀ ਲੜਦੀ ਅੱਜ ਉਹ ਵੀ ਪਕੜਿਆ ਇਸ ਕਰਕੇ ਸ਼ਾਮਲੀ ਵਸਰ ਕੀ ਤੁਹਾਡਾ ਸਰੀਰ ਨੂੰ ਇਜਾਜ਼ਤ ਨਹੀਂ ਦਦਾ ਜਦੋਂ ਵਕੀਰ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ ਤੁਸੀਂ ਜੇ ਇੰਨੇ ਕਰਨਾ ਉਹਨੇ ਗੱਟੇ ਵਿੱਚ ਆਪਣਾ ਨੈਰੋ ਆਲਾਈਜ਼ਰ ਲੈਦੀ ਹੋਈ ਦਵਾਈ ਲੈਦੀ ਹੋਈ ਜਿੰਨਾ ਤੱਕ ਗਈ ਹੈ ਕਿ ਮੇਰੇ ਉਹ ਉਹਨੇ ਦੁੱਖ ਸਹਿਆ ਮੇਰੀ ਭੈਣ ਹੈ ਬੀਬੀ ਕੰਮ ਦੀ ਕੋਰਣਾ ਕਰਾਂਗੇ ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ ਸੁਪਰੀਮ ਕੋਰਟ ਦੀ ਬੇਵਸ ਨਜ਼ਰ ਆ ਰਹੀ ਹੈ ਸਾਡੇ ਨਾਲ ਦੋਹੀ ਬਰੇਆ ਮਿੱਥ ਕੇ ਬਰੇਆ ਦੁਸ਼ਮਣ ਦੇ ਹੱਥ ਸਾਡੇ ਗळाਵੇਂ ਦਾ ਕੰਮ ਚਾਰੇ ਤੁਸੀਂ ਕਦੋਂ ਜਾਗੋਗੇ ਮੈਂ ਕਿਸੇ ਦਾ ਨਾਮ ਨਹੀਂ ਲੱਗਾ ਮੈਂ ਸਾਰਿਆਂ ਨੂੰ ਕਹਿੰਨਾ ਖੌਫਾ ਪੱਥ ਇੱਕ ਮੁੱਠ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਸ ਰੋਪਣੀ ਕਮੇਟੀ ਸਾਡੀ ਉਸ ਸੰਸਦਾ ਜੇ ਇਹ ਨਾ ਹੁੰਦੀ ਤਾਂ ਅਸੀਂ ਮੈਦਾਨ ਵਿੱਚੇ ਨਾ ਹੁੰਦਾ ਜੇ ਸ਼ਰਮਣੀ ਟਵਟੀ ਨਾ ਹੁੰਦੀ ਪਰ ਅਸੀਂ ਅਸੀਂ ਤਾਂ ਜਦੋਂ ਮੈਂ ਹੋਰ ਗੱਲ ਕਰਨੀ ਕਰਨਾ ਚਾਹਾਂ ਜਦੋਂ ਅਸੀਂ ਇਹ ਕੰਮ ਕਰ ਲੱਗੇ ਨਾ ਉਹ ਵੀ ਇੱਕ ਸਾਡੇ ਜਿੰਦਰਾ ਬੰਦੇ ਨੇ ਕਿਹਾ ਅੰਕੇ ਭਾਈ ਸਾਹਿਬ ਜਦ ਤੁਸੀਂ ਇਹ ਕੰਮ ਕਰ ਦੋਗੇ ਅਸੀਂ ਤੁਹਾਨੂੰ ਸੋਨੇ ਚਾਦੀ ਨਾਲ ਦੋਲਦੇ ਆਂਗੇ ਮੈਂ ਉਹਨੇ ਕਿਹਾ ਦੇਣਾ ਭਾਈ ਸਾਹਿਬ ਅਸੀਂ ਇਹ ਕੋਈ ਇਸ ਤਰ੍ਹਾਂ ਕੇ ਨਹੀਂ ਕਰ ਰਹੇ ਕਿ ਤੁਸੀਂ ਸੋਨੇ ਜਾਂਦੇ ਨਾਲ ਚੋਣ ਲੋਗੇ ਉਹ ਜਿਹੜਾ ਆਪਣੇ ਨਾਲ ਬੰਦ ਕੇ ਜਿਹਨੇ ਆਪਣਾ ਫੋਟੋ ਕਰਨਾ ਪੜਿਆ ਉਹਨੂੰ ਉਹਨੇ ਸੋਨੇ ਜਾਂਦੀ ਕੀ ਕਰਦੇ ਨੇ ਅਸੀਂ ਤਾਂ ਆਪਣੇ ਕੌਮਰ ਦੀ ਆਪਣੀ ਧਰਤੀ ਵਦੀ ਆਪਣੇ ਫਰਜ਼ ਅਦਾ ਕਰ ਰਹਿਆ ਇਸ ਕਰਕੇ ਇਹ ਕੰਮ ਦੇ ਵਿੱਚ ਸੌਂਦ ਹੋਇਆ ਜਿਸੇ ਜੇ ਕਰਨਾ ਉਹਨਾਂ ਲੋਕਾਂ ਨੇ 30 ਸਾਲ ਤੋਂ ਸਾਡੇ ਸੋਨੇ ਜਾਂਦੀ ਦਾ ਕੀ ਦਰਗਾ ਸੀ ਇਹ ਨਹੀਂ ਕਹਿੰਦਾ ਕਿ ਮੈਂ ਸੋਨੇ ਜਾਂਦੀ ਦਾ ਮੰਨੇ ਵਿੱਚ ਉਹਨਾਂ ਦੇ ਸਾਡੇ ਡੋੜੇ ਮਾਰੇ ਨੇ ਸਾਡੇ ਪੱਥਰ ਮਾਰੇ ਨੇ ਉਹਨਾਂ ਲੋਕਾਂ ਨੇ ਜਿਹੜੇ ਕਦੇ ਵੀ ਸੋਨੇ ਜਾਂਦੀ ਨਾਲ ਦੋਸ ਦੇਣਗੇ ਇਹ ਸਾਡੀ ਕੌਮ ਦੇ ਹਾਲਾਤ ਨੇ ਇਸ ਕਰਕੇ ਮੈਂ

ਸ਼ਕਤੀ ਦਾ ਆਗਮਨ ਤੁਹਾਡਾ ਪਿਆਰ ਸਤਿਕਾਰ ਦੇ ਕੇ ਕਿ ਕਿਸੇ ਦਾ ਨਾ ਲਗੇ ਕਿ ਦੂਸਰੇ ਨੂੰ ਛੋਟਾ ਨਹੀਂ ਕਰਨਾ ਚਾਹੁੰਦਾ ਸਾਰਿਆਂ ਦਾ ਪਿਆਰ ਸਤਿਕਾਰ ਹੈ ਮੁਸ਼ਕਿਲ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਆ ਕੇ ਖੜੇ ਹੋ ਸਮਾਂ ਬਹੁਤ ਸੀਮਤ ਹੈ ਸਾਰਿਆਂ ਨੂੰ ਮਿਲਣ ਦੀ ਬੇਨਤੀ ਹੈ ਇਸ ਕਰਕੇ ਮੈਂ ਆਪਣੇ ਪਰਮ ਕਲਮਾਨ ਸਿੰਘ ਦੇ ਅੰਤਮ ਅਰਦਾਸ ਸ਼ਾਮਲ ਹੋਦਾ ਹਾਂ ਤੁਹਾਨੂੰ ਸਾਰਿਆਂ ਨੂੰ ਮੈਂ ਕੋਟੇ ਕੋਟੇ ਧੰਨਵਾਦ ਕਰਦਾ ਸਿੱਖ ਸਾਹਿਬ ਜਿਹੜੇ ਨਾਲ ਹੀ ਬੜੇ ਨੇ ਜਿਹਨਾਂ ਦਾ ਅਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਿਹਾ ਤਾਂ ਸੁਮਣੀ ਜੀ ਬੇਟੀ ਦੇ ਪ੍ਰਧਾਨ ਸਾਹਿਬ ਰਹੇ ਨੇ ਇਹ ਵੀ ਸਾਡੇ ਹਮੇਸ਼ਾ ਨਾਲ ਹੀ ਰਹੇ ਨੇ ਮੈਂ ਸਾਰਿਆਂ ਦਾ ਕੋਟੇ ਕੋਟੇ ਧੰਨਵਾਦ ਕਰਦਾ ਹਾਂ ਤੇ ਇਹ ਜਿੱਥੇ ਦਿਖਾਉਣਾ ਦੇਖੋ ਨਹੀਂ ਕਰਦਾ ਜੋ ਇਹਨੂੰ ਦਸਵੰਧ ਕੀ ਕਰ ਦਸਵੰਧ ਕਹਿੰਦੇ ਹੋਤ ਮਰਾਉਣ ਕਾ ਦਾਰ ਕਰਤਾ ਉਹ ਕਹਿੰਦੇ ਨਹੀਂ ਤੂੰ ਸੁਭਾਧੂ ਨਹੀਂ ਬੰਦਾ ਮੈਨੇ ਸਰਦਾਰ ਸੁਣਾ ਕੀ ਹੁੰਦਾ ਕਹਿੰਦੇ ਵਕੀਲ ਕਰ ਤੇ ਅਦਾਲਤ ਤੇ ਤਰਕੀਬ ਲੜ ਇਹ ਕਹੇ ਕਿ ਮੈਂ ਨਰੋਸ਼ ਹਾਂ ਜੀ ਭਗਤ ਤੁਹਾਡਾ ਸੁਭਾਧਾ ਨਾਲ ਝੂਠ ਦੇ ਧੋਖੇ ਦੀ ਪੁਸ਼ਤ ਨਹੀਂ ਕਰਿਆ ਮੇਰੇ ਗੁਰੂ ਨੇ ਤਾਂ ਮੰਗੇ ਦਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ ਸੱਚ ਦੇ ਦੁਆਲੇ ਕਰਦੇ ਮੈਂ ਜੋ ਕੀਤਾ ਮੈਂ ਸਿਹਰਾ ਕਰ ਲਿਆ ਤੁਸੀਂ ਆਪਣਾ ਫੈਸਲਾ ਸੁਣਾ ਦਿਓ ਫੈਸਲਾ ਤੁਹਾਡੇ ਹੱਥ ਵਿੱਚ ਪਰ ਉਹ